you ਮedia ਕਿਹਾ ਕਿ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਸਰਕਾਰ ਵੱਲੋਂ ਪਰੇਸ਼ਾਨੀ ਆਉਂਦੀ ਹੈ ਤੇ ਇਹ ਸਰਕਾਰ ਦੇ ਵਿੱਚ ਹੀ ਨੇ ਤੇ ਇਹ ਕਹਿੰਦੇ ਮੈਨੂੰ ਦੱਸੋ ਮੈਂ ਉਹ ਚੀਜ਼ ਸਰਕਾਰ ਤੋਂ ਤੁਹਾਨੂੰ ਹੱਲ ਕਰਾ ਕੇ ਦੇ ਸਕਦਾ। ਉਹ ਹੀ ਸਰਦਾਰ ਜੀ ਨਾਲ। ਮੈਂ ਪੁਨੀਤ ਚਰੀਨ ਐਡਵੋਕੇਟ ਲੀਗਲ ਐਡਵਾਈਜ਼ਰ ਸਟੇਟ ਮੀਡੀਆ ਕਲਬ ਐਸ ਆਰਡੀ ਸਟੇਟ ਮੀਡੀਆ ਕਲਬ ਦੀ ਮੀਟਿੰਗ ਹੋਈ ਹੈ। ਮੈਂ ਇੱਥੇ ਆਏ ਸਾਰੇ ਪੱਤਰਕਾਰ ਭਾਈਚਾਰੇ ਦਾ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮੈਂ ਇਹ ਅਸ਼ੋਰੈਂਸ ਦੇਵਾਨਾ ਕੀ ਸਟੇਟ মিডিਆ ਕਲੱਬ ਨੂੰ ਕਿਸੇ ਵੀ ਤਰ੍ਹਾਂ ਦੀ ਲੀਗਲ ਕਦੇ ਵੀ ਕੋਈ ਹੈਲਪ ਦੀ ਲੋੜ ਆ ਅਸੀਂ ਹਮੇਸ਼ਾ ਹੀ ਉਹਦੇ ਲਈ ਖੜੇ ਹਾਂ ਮੈਂ ਆਪਣੀ ਟੀਮ ਦੇ ਨਾਲ ਸਟੇਟ মিডিਆ ਕਲੱਬ ਦੇ ਵਾਸਤੇ ਹਮੇਸ਼ਾ ਖੜਾ ਹਾਂ ਜੀ ਬਹੁਤ ਬਹੁਤ ਆਨੰਦ ਸਵਾਗਤ ਹੈ ਜਾਨ ਜਰੂਰੀ ਸੇਵਾਇ ਤੁਹਾਨੂੰ ਬਹੁਤ ਬਹੁਤ ਸਾਨੂੰ ਸੂਰਤ ਮਿਲੀ ਮੈਂ ਇੱਕ ਮਿੰਟ ਲਈ ਮੀਟਿੰਗ ਹੈ ਹਾਂ ਇੱਕ ਮਿੰਟ ਲਈ ਨਿਤਨ ਜੀ ਨੂੰ ਕਹੂੰਗਾ ਕਿ ਆਪਣੇ ਵਿਚਾਰ ਰੱਖਣਗੇ ਕਰ ਦਿਓ ਭਾਈ ਜੀ ਜਿੰਦਰ ਕੁਮਾਰ ਬੱਲਨ ਭਾਈ ਸਾਹਿਬ ਜੀ ਕੁਮਾਰ ਜੋਸ਼ੀ ਮੀਟਿੰਗ ਸਟਾਰਟ ਕਰਦੇ ਦੇਖੋ ਜੀ ਸਟੇਟ মিডিਆ ਕਲੱਬ ਇੱਕ ਐਸਾ ਕਲੱਬ ਹੈ ਜਿਹੜਾ ਹਰ ਵੇਲੇ ਪੱਤਰਕਾਰਾਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਦੇ ਲਈ ਹਾਜ਼ਰ ਹੈ ਚਾਹੇ ਉਹ ਕੋਈ ਕਾਰਡ ਦਾ ਮਾਮਲਾ ਹੋਵੇ ਚਾਹੇ ਉਹ ਆਰਥਿਕ ਤੰਗੀ ਨਾਲ ਕੋਈ ਸਾਡਾ ਭਰਾ ਜੂਝ ਰਿਹਾ ਹੋਵੇ ਕਿਸੇ ਨੂੰ ਰਾਸ਼ਨ ਦੀ ਲੋੜ ਹੋਵੇ ਕਿਸੇ ਨੂੰ ਮੈਡੀਕਲ ਸਹੂਲਤਾਂ ਦੀ ਲੋੜ ਹੋਵੇ ਜਿੱਥੇ ਤੱਕ ਸਾਡੇ ਵਿੱਚ ਜੋਰ ਹੈਗਾ ਉਹਦੀ ਮਦਦ ਕੀਤੀ ਜਾਊਗੀ ਹਰ ਹਾਲਤ ਦੇ ਵਿੱਚ ਉਹ ਸਟੇਟ মিডিਆ ਕਲੱਬ ਦੇ ਸਾਡੇ ਪ੍ਰਧਾਨ ਜੀ ਬੈਠੇ ਆ ਟੰਡਨ ਜੀ ਇਹਨਾਂ ਤੱਕ ਅਪਰੋਚ ਕਰੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਨ ਦਿੱਤੀ ਜਾਊਗੀ ਆਪਣੇ ਭਰਾਵਾਂ ਦੇ ਲਈ ਹਰ ਵੇਲੇ ਸਟੇਟ মিডিਆ ਕਲੱਬ ਹੈ ਜਿਹੜਾ ਉਹ ਖੜਾ ਪਤਾ ਇਸ ਤੋਂ ਪਹਿਲਾਂ ਅਸੀਂ ਕਿੰਨੇ ਹੀ ਬੰਦਿਆਂ ਦਾ ਇਸੇ ਤਰ੍ਹਾਂ ਆਪਣੇ ਭਾਈਚਾਰੇ ਦੇ ਵਿੱਚ ਇਲਾਜ ਕਰਾ ਚੁੱਕੇ ਆ ਰਾਸ਼ਨ ਅਸੀਂ ਨਾਮ ਨਹੀਂ ਲੈਣਾ ਕਿਸੇ ਦਾ ਰਾਸ਼ਨ ਉਹਨੂੰ ਦੇ ਚੁੱਕੇ ਆ ਜਦੋਂ ਹੁਣ ਕਰੋਨਾ ਦੇ ਟਾਈਮ ਹੋਰ ਇਹ ਉਹ ਸਭ ਅਸੀਂ ਜਾਣਦੇ ਆ ਕਿ ਵਾਅਦੇ ਤੋਂ ਵੱਧ ਲੋਕ ਸਟੇਟ মিডিਆ ਕਲੱਬ ਦੇ ਮੈਂਬਰ ਬਣ ਜਿੱਦਾਂ ਕਿ ਹੁਣ ਮੈਨੂੰ ਥੋੜੀ ਦੇਰ ਪਹਿਲਾਂ ਸਾਡੇ ਸੈਕਟਰੀ ਸਾਹਿਬ ਨੇ ਦੱਸਿਆ ਜੁਆਇੰਟ ਸੈਕਟਰੀ ਸਾਹਿਬ ਨਿਤਿੰਜ ਜੀ ਨੇ ਕਿ ਇਸ ਮੀਟਿੰਗ ਤੋਂ ਪਹਿਲਾਂ 100 ਤੋਂ ਵੱਧ ਬੰਦਾ ਸਾਡੇ ਨਾਲ ਜੁੜਿਆ ਬੜੀ ਸਾਨੂੰ ਖੁਸ਼ੀ ਹੋਈ ਆ ਮੈਂ ਹੋਰ ਵੀ ਬੰਦਿਆਂ ਨੂੰ ਕਹਿੰਦਾ ਕਿ ਵੱਧ ਚੜ ਕੇ ਸਾਡੇ ਇਸ ਕਲੱਬ ਦੇ ਨਾਲ ਜੁੜੋ ਅਤੇ ਆਪਾਂ ਇਹਨੂੰ ਹੋਰ ਅੱਗੇ ਲੈ ਕੇ ਜਾਈਏ ਮੈਂ ਬਾਕੀ ਦੀ ਗੱਲ ਕਹੂੰਗਾ ਟੰਡਨ ਸਾਹਿਬ ਕਰਨਗੇ ਪ੍ਰਧਾਨ ਜੀ ਇਹਨਾਂ ਨਾਲ ਇਹ ਸੈਡ ਕੇ ਲਈ ਉਹਨਾਂ ਨੂੰ ਅਸੀਂ ਇੱਕ ਵਾਰੀ ਨੋਟ ਅਨਾਉਂਸ ਕਰਨ ਜਾ ਰਹੇ ਹਾਂ ਇੱਕ ਬਾਰ ਕਰਕੇ ਹੱਥ ਆਏ ਹੋਏ ਸਾਰੇ ਪੱਤਰਕਾਰ ਭਰਾਵਾਂ ਦਾ ਸਵਾਗਤ ਕਰਦਾ ਆ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਇੱਕ ਛੋਟੇ ਜਿਹੇ ਸੱਦੇ ਤੇ ਐਨੇ ਨਵੇਂ ਭਰਾ ਸਾਡੇ ਨਾਲ ਜੁੜੇ ਨੇ ਤੇ ਇਦਾਂ ਹੀ ਅੱਗੇ ਹੋਰ ਵੀ ਭਰਾ ਜੁੜਦੇ ਰਹਿਣਗੇ ਚਾਹੇ ਟੋਲ ਦਾ ਮੁੱਦਾ ਵਾ ਚਾਹੇ ਕਿਸੇ ਦੀ ਮਦਦ ਕਰਨ ਦਾ ਮੁੱਦਾ ਵਾ ਸਟੇਟ ਮੀਡੀਆ ਕਲੱਬ ਤੇ ਸਾਡੇ ਪ੍ਰਧਾਨ ਟੰਡਨ ਜੀ ਹਮੇਸ਼ਾ ਹੀ ਨਾਲ ਖੜੇ ਨੇ ਤੇ ਖੜੇ ਰਹਿਣਗੇ ਕਿਹੜਾ ਬਾਤ ਕਿਦੋਂ ਨੇ ਦੇਣੀ ਜਿਹੜੀਆਂ ਆਪਾਂ ਦੇਤੀਆਂ ਜੀ ਸਰ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਸ ਰਿਕਾਰਡਿੰਗ ਪਹਿਲਾਂ ਤਾਂ ਸਾਰੇ ਪੱਤਰਕਾਰਾਂ ਦਾ ਦੇਰੋਂ ਧੰਨਵਾਦ ਆ ਜਿਹੜੇ ਸਾਡੇ ਇੱਕ ਸੱਦੇ ਤੇ ਇੰਨਾ ਇਕੱਠ ਹੋਇਆ ਵਾ ਅਸੀਂ ਅੱਜ ਜਿਹੜੀ ਸਟੇਟ ਮੀਟਿੰਗ ਕਲੱਬ ਦੀ ਮੀਟਿੰਗ ਰੱਖੀ ਹੈ ਵੀ ਸਾਨੂੰ 8 ਸਾਲ ਹੋ ਗਏ ਇਸ ਕਲੱਬ ਨੂੰ ਚਲਾਉਂਦੇ ਨੂੰ ਜਿਹਦੇ ਵਿੱਚ ਅੱਜ ਤੱਕ ਅਸੀਂ ਕਿਸੇ ਵੀ ਸਰਕਾਰ ਤੋਂ ਕਿਸੇ ਵੀ ਪੱਤਰਕਾਰ ਤੋਂ ਜਾਂ ਕਿਸੇ ਵੀ ਮੈਂਬਰ ਤੋਂ ਕੋਈ ਵੀ ਫੀਸ ਨਹੀਂ ਲਈ ਹੁਣ ਤੱਕ ਅਸੀਂ ਬਹੁਤ ਸਾਰੇ ਪੱਤਰਕਾਰਾਂ ਦਾ ਹਸਪਤਾਲ ਤੋਂ ਮੈਡੀਕਲ ਲਾਜ ਕਰਵਾ ਚੁੱਕੇ ਆ ਰੋਸ਼ਨ ਦੀ ਸੇਵਾ ਕਰ ਚੁੱਕੇ ਆ ਅਸੀਂ ਹਰੇਕ ਪੱਤਰਕਾਰ ਦੇ ਨਾਲ ਮੋੜੇ ਨਾਲ ਮੋੜਾ ਲਾ ਕੇ ਖੜੇ ਹਾਂ ਜਿੱਥੇ ਵੀ ਉਹਨਾਂ ਨੂੰ ਲੋੜ ਪੈਂਦੀ ਅਸੀਂ ਖੜੇ ਹਾਂ ਅਸੀਂ ਚਾਹੁੰਦੇ ਹਾਂ ਵੀ ਲੁਧਿਆਣੇ ਦੇ ਵਿੱਚ ਲੱਗ ਲੱਗ ਪੱਤਰਕਾਰ ਭਾਈਚਾਰੇ ਦੇ ਕਲੱਬ ਬਣੇ ਹੋਏ ਆ ਵੀ ਜਿਹੜਾ ਸਾਡਾ ਕਲੱਬ ਆ ਅਸੀਂ ਇੰਨਾ ਕੁਛ ਉਹਨਾਂ ਨੂੰ ਦੇਣ ਦੇ ਬਾਵਜੂਦ ਵੀ ਉਹ ਇਕੱਠੇ ਨਹੀਂ ਹੋ ਰਹੇ ਪਰ ਜੇ ਇਸ ਵੀਡੀਓ ਤੋਂ ਬਾਅਦ ਜਾਂ ਇਸ ਮੀਟਿੰਗ ਤੋਂ ਬਾਅਦ ਉਹ ਇਕੱਠੇ ਨਹੀਂ ਹੁੰਦੇ ਤਾਂ ਫਿਰ ਇਹ ਕਦੀ ਵੀ ਇਕੱਠੇ ਨਹੀਂ ਹੋ ਸਕਦੇ ਪ੍ਰੈਸ ਕਲੱਬ ਨਾ ਬਣਨ ਦਾ ਕਾਰਨ ਇਹੀ ਹੈ ਵੀ ਲੁਧਿਆਣੇ ਦੇ ਵਿੱਚ ਏਕਤਾ ਨਹੀਂ ਹੈਗੀ ਪਰ ਜੋ ਅੱਜ ਸਾਡੀ ਮੀਟਿੰਗ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਬਹੁਤ ਜ਼ਿਆਦਾ ਭਾਰੀ ਇਕੱਠ ਹੋ ਗਿਆ 150 ਜਾਂ 200 ਦੇ ਕਰੀਬ ਅਸੀਂ ਜਿਹੜੇ ਆਈਡੀ ਕਾਰਡ ਬਣਾਏ ਆ ਤੇ 350 400 ਦੇ ਕਰੀਬ ਅਸੀਂ ਸਰਟੀਫਿਕੇਟ ਵੰਡੇ ਆ ਸਾਡੇ ਨਾਲ ਬਹੁਤ ਪੱਤਰਕਾਰ ਭਾਈਚਾਰਾ ਜੁੜਿਆ ਮੈਂ ਬਹੁਤ ਖੁਸ਼ ਹਾਂ ਵੀ ਦਿਲੋਂ ਖੁਸ਼ ਹਾਂ ਤੇ ਹੋਰ ਸਾਡੇ ਨਾਲ ਜਿਹੜੇ ਬਾਕੀ ਦੇ ਲੁਧਿਆਣਾ ਦੇ ਸੀਨੀਅਰ ਪੱਤਰਕਾਰ ਨੇ ਅਸੀਂ ਉਹਨਾਂ ਤੱਕ ਅਪਰੋਚ ਕਰਾਂਗੇ ਵੀ ਇੱਕ ਛੱਤ ਹੇਠਾਂ ਥੱਲੇ ਇਕੱਠੇ ਹੋਵੋ ਤਾਂ ਜੋ ਆਪਾਂ ਪ੍ਰੈਸ ਕਲੱਬ ਲਈ ਹੱਲਾ ਮਾਰ ਕੇ ਇਹਨੂੰ ਬਣਾ ਸਕੀਏ ਕਿਉਂਕਿ ਅਸੀਂ ਪ੍ਰੈਸ ਕਲੱਬ ਤੋਂ ਬਹੁਤ ਵਾਂਝੇ ਆਂ ਸਾਡੀ ਖਾਸ ਸਾਡੀ ਯੂਨਿਟੀ ਹੈ ਯੂਨਿਟੀ ਅਸੀਂ ਕੋਈ ਸਾਨੂੰ ਪੱਤਰਕਾਰ ਅਪਰੋਚ ਕਰਦਾ ਤੇ ਅਸੀਂ ਉਹਦਾ ਮਾਲੀ ਪੈਸੇ ਵੱਲੋਂ ਹਸਪਤਾਲ ਵੱਲੋਂ ਜਾਂ ਕਿਸੇ ਵੀ ਤਰ੍ਹਾਂ ਦੀ ਇਹਨੂੰ ਪ੍ਰੋਬਲਮ ਹੁੰਦੀ ਆ ਸਾਰੇ ਪੱਤਰਕਾਰ ਭਾਈਚਾਰਾ ਆਪਣੀ ਜੇਬ ਚ ਇਕੱਠਾ ਕਰਕੇ ਦਿੰਦਾ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਅਸੀਂ ਦਿਨ ਰਾਤ ਉਹਨਾਂ ਦੀ ਸੇਵਾ ਲਈ ਬੈਠੇ ਹਾਂ ਕਾਗਜ਼ਾਂ ਦੀ ਗੱਲ ਕੀਤੀ ਵੀ ਤੁਹਾਡੇ ਆਈ ਕਾਰਡ ਜਿਹੜੇ ਆ ਜਿੰਨ ਜੀ ਬਿਲਕੁਲ ਸਹੀ ਹੈ ਜੀ ਸਾਨੂੰ ਮਿਹਨਤ ਕਰਦਿਆਂ ਨੂੰ ਬਹੁਤ ਧੇਰ ਹੋ ਗਈ ਹੈ ਤੇ ਅਕਸਰ ਲੁਧਿਆਣਾ ਦੇ ਵਿੱਚ ਬਹੁਤ ਸਾਰੇ ਕਲੱਬ ਬਣਦੇ ਆ ਪਹਿਲੀ ਮੀਟਿੰਗ ਤੋਂ ਬਾਅਦ ਟੁੱਟ ਜਾਂਦੇ ਆ ਦੂਜੀ ਮੀਟਿੰਗ ਤੇ ਪਤਾ ਨਹੀਂ ਲੱਗਦੇ ਪਰ ਤੁਸੀਂ ਵੀ ਪੁਰਾਣੇ ਜੁੜੇ ਹੋਏ ਹੋ ਹੁਣ ਤੱਕ ਤੁਸੀਂ ਦੇਖੋ ਵੀ ਇਸ ਕਲੱਬ ਨੇ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਤੇ ਕਿੰਨੇ ਮਸਲੇ ਅਸੀਂ ਹੱਲ ਕਰਾ ਚੁੱਕੇ ਆ ਇੱਥੇ ਬਹੁਤ ਪੱਤਰਕਾਰ ਬੈਠੇ ਆ ਤੂੰ ਆਪ ਦੱਸ ਦੇਣ ਕਿ ਸਾਡੀ ਕਿੰਨੀ ਕੀ ਉਹਨਾਂ ਨੇ ਸਾਡੇ ਕੋ ਕਿੰਨੀ ਕੀ ਮਦਦ ਲਈ ਹੈ ਬਿਲਕੁਲ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਇੱਕ ਛੱਤ ਹੇਠਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ ਤਾਂ ਜਿਸ ਤਰ੍ਹਾਂ ਅੱਜ ਆਪਾਂ ਇਕੱਠੇ ਹੋ ਗਏ ਏਡੀ ਵਧੀਆ ਮੀਟਿੰਗ ਕੀਤੀ ਆ ਤੇ ਇਸੇ ਤਰ੍ਹਾਂ ਜੇ ਇਕੱਠੇ ਹੋਵਾਂਗੇ ਤਾਂ ਅਸੀਂ ਇਕੱਠੇ ਹੋ ਕੇ ਪ੍ਰੈਸ ਕਲੱਬ ਬਣਾ ਸਕਦੇ ਆ ਓਏ ਭਾਈ ਭਾਈ ਸਾਹਿਬ ਪ੍ਰਿੰਦੇਸ਼ ਸ਼ਰਮਾ ਹੋਰ ਹੈ ਜੀ ਮੈਂ ਮੈਨੂੰ ਚੇਅਰਮੈਨ ਸਾਹਿਬ ਜੀ ਸਾਹਿਬ ਨੇ ਸੈਟਿੰਗ ਨਾਲ ਚਾਣਿਆ ਜਿੱਤੇ ਸੱਤਿਆ ਜੀ ਤੁਹਾਡਾ ਸਰਕਾਰ ਤਾਂ ਉਹੀ ਕੰਮ ਹੈ ਕੋਈ ਤੁਹਾਡੀ ਮੰਗ ਹੈ ਪੇਜ ਉਹਦਾ ਮੰਗ ਪੱਤਰ ਜਾਂ ਕੁਝ ਮੈਨੂੰ ਦਿਸੀ ਦਿਓ